ਸਾਡੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਜੀ ਨੇ, ਆਪਾਂ ਉਹਨਾਂ ਨਾਲ ਗੱਲ ਕਰਨੀ ਚਾਹਾਂਗੇ, ਕੀ ਕਹਿੰਦੇ ਨੇ ਉਹ ਇਸ ਕਲੱਬ ਬਾਰੇ ਤੇ ਕਿਹੜੀਆਂ-ਕਿਹੜੀਆਂ ਟੀਮਾਂ ਇੱਥੇ ਆ ਰਹੀਆਂ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਤੁਹਾਡਾ?
ਮੈਂ ਬਹੁਤ ਬਹੁਤ ਪਹਿਲਾਂ ਮੁਬਾਰਕਬਾਦ ਦਿੰਦਾ ਦਸ਼ਮੇਸ਼ ਸਪੋਰਟਸ ਕਲੱਬ ਮਾਛੀਵਾੜਾ ਸਾਹਿਬ ਨੂੰ, ਉਹਨਾਂ ਦੇ ਪ੍ਰਧਾਨ ਸਾਹਿਬ ਨੂੰ, ਸਮੂਹ ਮੈਂਬਰਾਂ ਨੂੰ, ਖਿਡਾਰੀਆਂ ਨੂੰ, ਕਿਉਂਕਿ ਜਿਨ੍ਹਾਂ ਨੇ ਉਪਰਾਲਾ ਕੀਤਾ ਕਿ ਅਸੀਂ ਬੱਚਿਆਂ ਨੂੰ ਜੋ ਸਹੀ ਸੋਧ ਦਿੱਤੀ ਜਾ ਸਕਦੀ ਆ ਖੇਡਾਂ ਪ੍ਰਤੀ, ਉਹ ਟੂਰਨਾਮੈਂਟ ਕਰਾ ਕੇ ਦਿੱਤੀ ਜਾ ਸਕਦੀ ਹੈ। ਔਰ ਅੱਜ ਇੱਕ ਟੂਰਨਾਮੈਂਟ ਕਰਾਉਣ ਲਈ ਬੜੀ ਹਿੰਮਤ, ਮੈਂ ਕਹੂੰਗਾ ਸਭ ਤੋਂ ਵੱਡੀ ਚੀਜ਼ ਸਮਾਂ ਚਾਹੀਦਾ। ਸੋ ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਇਸ ਗੁਰੂ ਦੀ ਨਗਰੀ ਨੂੰ ਜੋ ਜੋ ਜਿਵੇਂ ਜਿਵੇਂ ਇਹ ਉਪਰਾਲੇ ਕਰ ਰਹੇ ਨੇ, ਸਾਨੂੰ ਉਹਦੀ ਬਹੁਤ ਸਖਤ ਲੋੜ ਆ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਸਰਕਾਰ ਨੇ ਜੋ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਆ, ਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਔਰ ਧੰਨਵਾਦ ਇਸ ਕਮੇਟੀ ਦਾ ਤਾਂ ਕਰਦਾ ਕਿ ਜੇ ਆਪਾਂ ਨੌਜਵਾਨਾਂ ਨੂੰ ਸਹੀ ਸੋਧ ਦੇਵਾਂਗੇ, ਬੱਚਿਆਂ ਨੂੰ ਇਹ ਪਤਾ ਲੱਗ ਜੂਗਾ ਕਿ ਜ਼ਿੰਦਗੀ ਦੀ ਸ਼ੁਰੂਆਤ ਜੋ ਖੇਡਾਂ ਤੋਂ ਹੈ, ਖੇਡ ਹੀ ਜੀਵਨ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਪਰਮਾਤਮਾ ਚੰਗੇ ਕੰਮਾਂ ਲਈ ਇਸ ਕਲੱਬ ਨੂੰ ਹੋਰ ਲੈ ਕੇ ਜਾਵੇ ਅੱਗੇ।
ਕੀ ਕਹਿਣਾ ਬਾਈ ਜੀ ਦਾ?
ਸਤਿ ਵੀਰ ਜੀ, ਮੈਂ ਟੋਨੀ ਕੋਚ ਸ਼੍ਰੀ ਮਾਛੀਵਾੜਾ ਸਾਹਿਬ। ਸਾਡਾ ਦਸ਼ਮੇਸ਼ ਸਪੋਰਟਸ ਕਲੱਬ ਮਾਛੀਵਾੜਾ ਵੱਲੋਂ 7 ਸਾਈਡ ਫੁੱਟਬਾਲ ਅਤੇ ਹਾਕੀ ਟੂਰਨਾਮੈਂਟ ਆਉਣ ਵਾਲੀ 5 ਅਤੇ 6 ਅਪ੍ਰੈਲ ਨੂੰ ਸਥਾਨ ਮਾਛੀਵਾੜਾ ਗੁਰੂ ਗੋਬਿੰਦ ਸਿੰਘ ਸਟੇਡੀਅਮ, ਕੋਹਾੜਾ ਰੋਡ, ਫੁੱਟਬਾਲ ਅਤੇ ਹਾਕੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ 'ਚ ਉੱਚ ਕੋਟੀ ਦੀਆਂ ਟੀਮਾਂ ਭਾਗ ਲੈ ਰਹੀਆਂ ਨੇ ਤੇ ਸਾਰੀਆਂ ਟੀਮਾਂ ਆਉਣਗੀਆਂ।
ਪਹਿਲਾਂ ਤਾਂ ਜੀ ਨਵਾਂ ਜ਼ਮਾਨਾ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆ ਕੇ ਸਾਡਾ ਅੱਜ ਪੋਸਟਰ ਰਿਲੀਜ਼ ਕਰਾਇਆ, ਤੇ ਮੈਂ ਸਾਡੇ ਪ੍ਰਧਾਨ ਦਵਿੰਦਰ ਬਵੇਜਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਮੁੱਚੀ ਟੀਮ ਨੂੰ ਨਾਲ ਲੈ ਕੇ ਇਹ ਟੂਰਨਾਮੈਂਟ ਦਾ ਆਰਗੇਨਾਈਜ਼ ਕੀਤਾ ਜੀ। ਤੇ ਉਹ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਜੀ, ਜਿਨ੍ਹਾਂ ਨੇ ਸਾਨੂੰ ਸਹੀ ਸੇਧ ਦੇ ਕੇ ਵੀ ਗਰਾਊਂਡ ਦੀ ਸਫਾਈ ਕਰਾ ਕੇ ਜੋ ਵੀ ਸਾਨੂੰ ਚਾਹੇ ਮੁਸ਼ਕਲਾਂ ਆਈਆਂ ਗਰਾਊਂਡ ਦੀਆਂ, ਉਹ ਹੱਲ ਕਰਾਉਣ ਦਾ ਭਰੋਸਾ ਦਿੱਤਾ। ਕੁਝ ਹੱਲ ਹੋ ਵੀ ਗਈਆਂ ਨੇ। ਤੇ ਇਸ ਤੋਂ ਬਾਅਦ ਜਿਹੜੀਆਂ ਵੀ ਅਸੀਂ ਸੱਦੇ ਸੱਦੇ ਵਾਲੀਆਂ ਟੀਮਾਂ ਨੇ, ਸਿਰਫ ਉਹੀ ਅਸੀਂ ਐਂਟਰ ਕਰ ਰਹੇ ਹਾਂ ਜੀ, ਬਾਕੀ ਕੋਈ ਟੀਮ ਨਹੀਂ ਐਂਟਰ ਕਰ ਰਹੇ ਹੈਗੇ। ਤੇ ਬਾਕੀ ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਜੀ ਦਾ ਤੇ ਸਮੂਹ ਇਹਨਾਂ ਦੀ ਸਮੁੱਚੀ ਟੀਮ ਦਾ, ਐਮਐਲਏ ਸਾਹਿਬ ਦਾ। ਤੇ ਅਸੀਂ ਇਹ 5-6 ਤਰੀਕ ਨੂੰ ਜੋ ਸਾਡਾ ਟੂਰਨਾਮੈਂਟ ਹੋ ਰਿਹਾ ਆ, ਇਹ ਸੰਗਤ ਦੇ ਸਹਿਯੋਗ ਨਾਲ, ਸਾਡੇ ਪਲੇਅਰ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ।
ਸਾਡੇ ਨਾਲ ਐਕਸ ਸਰਵਿਸਮੈਨ ਨੇ, ਆਪਾਂ ਇਹਨਾਂ ਨਾਲ ਗੱਲ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਦਸ਼ਮੇਸ਼ ਸਪੋਰਟਸ ਕਲੱਬ ਵੱਲੋਂ ਹਾਕੀ ਅਤੇ ਫੁੱਟਬਾਲ ਦਾ ਕਲੱਬ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬਹੁਤ ਹੀ ਨੈਸ਼ਨਲ ਅਤੇ ਇੰਟਰਨੈਸ਼ਨਲ ਪੱਧਰ ਦੇ ਖਿਡਾਰੀ ਪਹੁੰਚਣਗੇ ਅਤੇ ਬਹੁਤ ਹੀ ਵਧੀਆ ਖੇਡਾਂ ਦਾ ਪ੍ਰਦਰਸ਼ਨ ਕਰਨਗੇ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਧੰਨਵਾਦ।
ਨੌਜਵਾਨ ਐਮਸੀ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ ਕਿ ਇਹ ਸਪੋਰਟਸ ਕਲੱਬ ਨੂੰ ਇਹਨਾਂ ਦੀ ਕੀ ਦੇਣ ਹੈਗੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਦਸ਼ਮੇਸ਼ ਸਪੋਰਟਸ ਕਲੱਬ ਵੱਲੋਂ ਜੋ ਵੀ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ, ਬਹੁਤ ਸ਼ਲਾਘਾਯੋਗ ਕਦਮ ਆ। ਨੌਜਵਾਨਾਂ ਨੂੰ ਇਹੋ ਜਿਹੀਆਂ ਟੂਰਨਾਮੈਂਟਾਂ ਨਾਲ ਜੋੜਨਾ ਚਾਹੀਦਾ ਤਾਂ ਕਿ ਨਸ਼ਿਆਂ ਤੋਂ ਦੂਰ ਰਹਿਣ। ਮੈਂ ਤਾਂ ਇਹੀ ਕਹੂੰਗਾ ਵੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਇੱਦਾਂ ਦੇ ਉਪਰਾਲਿਆਂ ਦੇ ਵਿੱਚ ਵੱਧ ਤੋਂ ਵੱਧ ਆਪਣਾ ਸਹਿਯੋਗ ਪਾਓ।